ਤਰਪਾਈ ਕਰੀ ਜਾਂਦੇ ਐਵੇਂ?
ਹੋਰ, ਮੈਂ ਕਿਹਾ ਚੱਲ ਕਰਦਾਂ ਕਮੀਜ਼ ਜੀ ਤੇ ਤਰਪਾਈ, ਹੈ ਨਾ।
ਚੱਲ ਵਧੀਆ। ਆ ਇਹਦੀ ਵੀ ਥੋੜ੍ਹੀ ਜਿਹੀ ਰਹਿ ਗਈ ਸੀ, ਇਹ ਵੀ ਕਰ ਹੀ ਦੇਵਾਂ।
ਤੂੰ ਵੀ ਕਰਦੀ ਆ ਤਰਪਾਈ?
ਥੋੜ੍ਹੀ ਜਿਹੀ ਰਹਿੰਦੀ ਹੋਰ।
ਹੋ ਜਾਊਗਾ, ਹਨਾ? ਪ੍ਰੈਸ ਪ੍ਰੁੱਸ ਹੋ ਜੂਗੀ ਫਿਰ।
ਵਧੀਆ, ਚੱਲ ਮਿਹਨਤ ਤਾਂ ਜ਼ਰੂਰੀ ਆ ਕਰਨੀ।
ਹੋਰ, ਮਿਹਨਤ ਤਾਂ ਜ਼ਰੂਰੀ ਆ ਕਰਨੀ ਤੇ ਕਿਸੇ ਦਾ ਹੱਕ ਨਾ ਮਾਰੋ, ਹੈਨਾ?
ਹਾਂ, ਇਹ ਤਾਂ ਹੈ।
ਕਿਸੇ ਦਾ ਹੱਕ ਨਾ ਦੱਬੋ, ਕਿਸੇ ਨਾਲ ਚੁਸਤ ਚਲਾਕੀ ਨਾ ਕਰੋ। ਤੇ ਆਪਦਾ ਮਿਹਨਤ ਦਾ ਕੋਈ ਡਰ ਨਹੀਂ ਗਾ, ਮਿਹਨਤ ਦਾ ਫਲ ਹੀ ਮਿੱਠਾ ਹੁੰਦਾ, ਕਹਿੰਦੇ ਹੁੰਦੇ ਨੇ ਕਿ ਜੇ ਆਪਾਂ ਮਿਹਨਤ ਦੀ ਕਮਾਈ ਕਰਾਂਗੇ, ਉਹ ਖੜਦੀ ਵੀ ਹੈ, ਹੱਕ ਦਾ ਪੈਸਾ ਖੜਦਾ ਵੀ ਹੈਗਾ, ਹਨਾ? ਬੇਹੱਕਾ ਤਾਂ ਬੇਹੱਕਾ ਹੀ ਜਾਂਦਾ ਹੈਗਾ। ਤੇ ਇਹ ਮਿਹਨਤ ਦੀ ਕਮਾਈ ਤੇ ਲੈ ਤੈਨੂੰ ਬੇਹੱਕ ਤੇ ਬੇਹੱਕ ਦੀ ਇੱਕ ਮੈਂ ਤੈਨੂੰ ਕਹਾਣੀ ਸੁਣਾਉਣੀ ਆ।
ਉਹੀ ਤਾਂ ਗੱਲ ਆ।
ਤੇ ਸਾਡੀ ਇਹ ਕਹਾਣੀ ਅੰਤ ਤੱਕ ਜ਼ਰੂਰ ਸੁਣਿਓ ਤੇ ਇਹਦੇ ਵਿੱਚੋਂ ਤੁਹਾਨੂੰ ਕੀ ਗਿਆਨ ਮਿਲਦਾ ਹੈਗਾ, ਹੈਂ, ਤੇ ਵੀ ਜ਼ਰੂਰ ਸੁਣਿਓ ਸਾਡੀ ਇਹ ਕਹਾਣੀ। ਤੇ ਇੱਕ ਦੋ ਭਰਾ ਹੁੰਦੇ ਤੇ ਸਕੇ। ਜਦੋਂ ਸਕੇ ਦੋ ਭਰਾ ਹੁੰਦੇ ਤੇ ਗੇ ਤੇ ਉਹ ਆਪਦਾ ਚੱਲ ਭਾਈ, ਇੱਕ ਤਾਂ ਥੋੜ੍ਹਾ ਜਿਹਾ ਚੁਸਤ ਚਲਾਕ ਬਾਹਲਾ ਤੀਗਾ। ਇੱਕ ਵਿਚਾਰਾ ਰੱਬ ਦੇ ਨਾਂ ਲੈਣ ਵਾਲਾ, ਪਰਮਾਤਮਾ ਦਾ ਨਾਂ ਲੈਣ ਵਾਲਾ, ਭੋਲਾ ਭਾਲਾ ਜਿਹਾ ਭੋਲਾ ਤੀਗਾ, ਹਾਂ।
ਭੋਲਾ ਜਿਹਾ ਸੀ।
ਆਪਦਾ ਮਿਹਨਤ ਮਜ਼ਦੂਰੀ ਕਰਦਾ ਤੀਗਾ ਉਹ। ਦੋਨੇ ਭਾਈ ਚੱਲ ਵਿਆਹੇ ਵਰੇ ਗਏ ਤੇ ਅੱਡ ਹੋ ਗਏ। ਜਦੋਂ ਅੱਡ ਹੋ ਗਏ ਤੇ ਜਿਹੜਾ ਭੋਲਾ ਭਾਲਾ ਸੀ, ਉਹਦਾ ਤਾਂ ਟੱਬਰ ਵੀ ਉਹੋ ਜਿਹਾ ਹੀ ਆ ਗਿਆ, ਭੋਲਾ ਭਾਲਾ, ਉਹਦੇ ਘਰ ਵਾਲੀ ਦਾ। ਤੇ ਜਿਹੜਾ ਤੀ ਚੁਸਤ ਚਲਾਕ, ਤੇ ਉਹ ਭਾਈ ਉਹਦਾ ਟੱਬਰ ਵੀ ਉਵੇਂ ਚੁਸਤ ਚਲਾਕੀਆਂ ਵਾਲਾ ਆ ਗਿਆ। ਚੱਲ ਦੋਨੇ ਭਾਈ ਆਪਦਾ ਵਸਦੇ ਨੇ, ਰਸਦੇ ਨੇਗੇ, ਆਪਦਾ ਵਧੀਆ ਖੇਤੀਬਾੜੀ ਕਰਦੇ ਨੇਗੇ। ਤੇ ਭੋਲਾ ਭਾਲਾ ਤੀਗਾ, ਉਹ ਤਾਂ ਭਾਈ ਆਪਦਾ ਦੇਖ, ਆਪਦਾ ਖੇਤ ਜਾਇਆ ਕਰੇ ਤੇ ਖੇਤ ਆਪਦਾ ਮਿਹਨਤ ਕਰਿਆ ਕਰੇ, ਆਪਦੀ ਖੇਤ 'ਚ ਆਪਦੀ ਮਿਹਨਤ ਕਰਿਆ ਕਰੇ, ਕੰਮ ਕਰਿਆ ਕਰੇ ਤੇ ਆਪਦਾ ਘਰੇ ਆਇਆ ਕਰੇ। ਤੇ ਜਿਹੜਾ ਤੀਗਾ ਵੱਡਾ, ਉਹ ਸਾਰਾ ਦਿਨ ਕਦੇ ਉੱਧਰ ਵਗ ਗਿਆ, ਕਦੇ ਉੱਧਰ ਵਗ ਗਿਆ, ਕਦੇ ਉੱਥੇ ਖੜ ਗਿਆ, ਕਦੇ ਉੱਥੇ ਖੜ ਗਿਆ, ਉਹ ਖੇਤ 'ਚ ਜਾ ਕੇ ਨਹੀਂ ਤੀ ਦੇਖਦਾ। ਤੇ ਉਹਦੀ ਭਾਈ ਜਿਹੜਾ ਛੋਟਾ ਤੀਗਾ ਤੇ ਭੋਲਾ ਤੀਗਾ ਵਿਚਾਰਾ, ਉਹ ਭਾਈ ਜਦੋਂ ਮਿਹਨਤ ਕਰਦਾ ਤੀ, ਉਹਦਾ ਟੱਬਰ ਵੀ ਮਿਹਨਤ ਕਰਦਾ ਤੀਗਾ, ਉਹਦੇ ਘਰ ਵਾਲੀ ਵੀ ਮਿਹਨਤ ਕਰਦੀ ਤੀਗੀ ਤੇ ਦੋਨੇ ਭਾਈ ਮਿਹਨਤੀ ਤੇ ਕਿਸੇ ਦੀ ਗੱਲ ਸੁਣਦੇ ਨਹੀਂ ਤੇ। ਉਹ ਭਾਈ ਆਪਦਾ ਉਹਨਾਂ ਦੀ ਭਾਈ ਫਸਲਬਾੜੀ ਵਧੀਆ ਹੋਇਆ ਕਰੇ। ਤੇ ਜਿਹੜਾ ਹੁਣ ਉਹ ਚੁਸਤ ਚਲਾਕ ਤੀਗਾ, ਉਹਨਾਂ ਦੀ ਭਾਈ ਫਸਲਬਾੜੀ ਘੱਟ ਰਹਿ ਜਾਇਆ ਕਰੇ, ਨਿਕਲਿਆ ਨਾ ਕਰੇ ਉਨੀ ਫਸਲ।
ਫਿਰ ਉਹ ਕਰਦੇ ਹੀ ਨਹੀਂ ਸੀ
ਕੰਮ। ਹਾਂ, ਤੇ ਉਹ ਭਾਈ ਆਪਦੀ ਲਗਨ ਲਾ ਕੇ ਮਿਹਨਤ ਪੂਰੀ ਵਧੀਆ ਕਰਦੇ ਤੇਗੇ, ਹੈਂ। ਜਦੋਂ ਆਪਾਂ ਹੁਣ ਕੰਮ ਕਰਾਂਗੇ, ਕੋਈ ਵੀ ਹੈ, ਮਿਹਨਤ ਨਾਲ ਕੰਮ ਕਰਾਂਗੇ ਤੇ ਆਪਣਾ ਵਧੀਆ ਹੀ ਨਤੀਜਾ ਵਧੀਆ ਹੀ ਨਿਕਲਦਾ ਹੁੰਦਾ ਗਾ।
ਵਧੀਆ ਹੁੰਦਾ।
ਤੇ ਜਦੋਂ ਭਾਈ ਉਹ ਆਪਦਾ ਚੱਲ ਕੰਮ ਕਰਿਆ ਕਰਨ ਤੇ ਆਪਦਾ ਉਹ ਖੇਤ ਜਾਇਆ ਕਰੇ, ਆਪਦਾ ਫਸਲਬਾੜੀ ਉਹਦੀ ਵਧੀਆ ਨਿਕਲੀ। ਤੇ ਭਾਈ ਉਹਨੂੰ, ਉਹਦੇ ਭਰਾ ਨੂੰ ਨਾ, ਜਿਹੜਾ ਚੁਸਤ ਚਲਾਕ ਤੀਗਾ, ਉਹਨੂੰ ਉਹਦੇ ਤੇ ਈਰਖਾ ਹੋ ਗਿਆ। ਕਹਿੰਦਾ ਵੀ ਇਹਦੀ ਤਾਂ ਫਸਲਬਾੜੀ ਵੀ ਬਹੁਤ ਨਿਕਲ ਆਈ, ਇਹ ਤਾਂ ਫਸਲ ਬਾਹਲੀ ਨਿਕਲ ਆਈ, ਤੇ ਵੀ ਮੇਰੀ ਫਸਲ ਦੇਖ ਹੋਈ ਨਹੀਂ ਚੱਜ ਨਾਲ, ਤੇ ਵੀ ਕੁਛ ਵੀ ਨਹੀਂ ਨਿਕਲਿਆ ਹੈਗਾ, ਖਰਚਾ ਵੀ ਉੱਤੇ ਹੋ ਗਿਆ ਦੇਖ। ਤੇ ਭਾਈ ਉਹਨੂੰ ਜਲੇਮਾ ਹੋ ਗਿਆ, ਦੋਨੇ ਜੀ ਉਹ ਲੱਗ ਗਏ ਕਰਨ ਵੀ ਉਹਦੀ ਤਾਂ ਫਸਲਵਾੜੀ। ਘਰੇ ਆ ਕੇ ਉਹਨੇ ਆਪਦੇ ਘਰ ਵਾਲੀ ਨੂੰ ਦੱਸਿਆ ਤੇ ਕਹਿੰਦਾ ਵੀ ਉਹਦੀ ਤਾਂ ਫਸਲ ਇੰਨੀ ਵਧੀਆ ਨਿਕਲੀ ਤੇ ਮੇਰੀ ਫਸਲ, ਆਪਣੀ ਫਸਲ ਹੋਈ ਨੀ ਗੀ ਇੰਨੀ। ਤੇ ਕਸੂਰ ਆਪਦਾ ਮੰਨਦਾ ਨੀ ਤੀ ਵੀ ਮੈਂ ਤਾਂ ਖੇਤ ਜਾਂਦਾ ਨੀ ਹੈਗਾ ਦੇਖ, ਤੇ ਵੀ ਫਸਲ ਕਿੱਥੋਂ ਹੋਊਗੀ ਜੇ ਆਪਾਂ ਉਹਦੇ ਤੇ ਸਾਂਭ ਸੰਭਾਲ ਕਰੇਂਗਾ ਤਾਂ ਫੇਰ ਹੀ ਫਸਲ ਹੋਊਗੀ।
ਤੂੰ ਕਿਹੜਾ ਸਾਂਭ ਸੰਭਾਲ ਕਰਦਾ ਸੀਗਾ?
ਤੇ ਭਾਈ ਚੱਲ ਉਹਨੇ ਕੀ ਸੋਚਿਆ, ਚੁਸਤ ਚਲਾਕ ਸੀਗਾ, ਉਹਨੇ ਆਖਿਆ ਚਲਾਕੀ ਨਾਲ ਵੀ ਮੈਂ ਉਹ ਕਰ ਲੈਨਾ ਗਾ, ਵੀ ਇਹ ਤਾਂ ਭੋਲਾ ਭਾਲਾ ਉਹਦੇ ਮਗਰ ਲੱਗ ਜੂਗਾ ਮੇਰੇ। ਉਹਦੇ ਕੋਲੇ ਵਗ ਗਿਆ, ਕਹਿੰਦਾ ਭਰਾਵਾ, ਤੇ ਕਹਿੰਦਾ ਵੀ ਜੇ ਆਪਾਂ ਐਂ ਕਰੀਏ, ਕਹਿੰਦਾ ਦੋਨੇ ਭਾਈ, ਕਹਿੰਦਾ ਇਕੱਠੇ, ਕਹਿੰਦਾ ਆਪਾਂ ਇਕੱਠੀ ਖੇਤੀ ਕਰ ਲਈਏ। ਉਹਨੇ ਆਖਿਆ ਗਾ ਵੀ ਮੈਂ ਤਾਂ ਖੇਤ ਜਾਂਦਾ ਨਹੀਂ, ਇਹ ਖੇਤ ਸਾਰਾ ਦਿਨ ਆਉਂਦਾ ਹੈਗਾ, ਦੇਖ ਆਪਦੀ ਮਿਹਨਤ ਕਰਦਾ ਹੈਗਾ ਖੇਤ ਜਾ ਕੇ। ਤੇ ਕਹਿੰਦਾ ਵੀ ਆਪਾਂ ਜੇ ਇਕੱਠੀ ਖੇਤੀ ਕਰ ਲਈਏ। ਕਹਿੰਦਾ ਵੀ ਭਰਾਵਾ ਮੈਂ ਕਿਹੜਾ ਤੈਨੂੰ ਕਿਹਾ ਸੀਗਾ ਤੂੰ ਅੱਡ ਹੋ ਜਾ, ਵੀ ਮੈਨੂੰ ਤਾਂ ਅੱਡ ਹੋਣ ਦੀ ਵੀ ਨਹੀਂ ਤੀ ਉਹ ਹੈਗੀ, ਵੀ ਆਪਾਂ ਇਕੱਠੇ ਰਹੀਏ, ਇਕੱਠੀ ਵਾਹੀ ਕਰੀਏ, ਆਪਾਂ ਇਕੱਠੇ ਰਹੀਏ। ਤੇ ਕਹਿੰਦਾ ਵੀ ਤੂੰ ਹੀ ਅੱਡ ਹੋਇਆ, ਤੁਸੀਂ ਮੈਨੂੰ ਅੱਡ ਕਰਤਾ। ਤੇ ਕਹਿੰਦਾ ਚੱਲ ਕੋਈ ਨਹੀਂ, ਆਪਾਂ ਖੇਤੀ ਇਕੱਠੀ ਕਰ ਲੈਂਦੇ ਆਂਗੇ, ਕਹਿੰਦਾ ਆਪਾਂ ਇਕੱਠੇ ਹੀ ਦੋਨੇ, ਕਹਿੰਦਾ ਵਾਹਿਆ ਬੀਜਿਆ ਕਰਾਂਗੇ ਤੇ ਇਕੱਠੀ ਫਸਲ ਕੱਢਿਆ ਕਰਾਂਗੇ, ਕਹਿੰਦਾ ਇਕੱਠੀ ਖੇਤੀ ਰੱਖਾਂਗੇ। ਕਹਿੰਦਾ ਚੰਗਾ ਭਰਾਵਾ। ਤੇ ਉਹਨੂੰ ਕਹਿੰਦਾ ਆ ਜਾ ਭਰਾਵਾ, ਆਪਾਂ ਵੀ ਖੇਤ ਅੱਜ ਆਪਾਂ ਵਾਹਾਂਗੇ ਦੇਖ ਹਨਾ। ਤੇ ਚੱਲ ਕਹਿੰਦਾ ਅੱਜ ਤਾਂ ਮੈਨੂੰ, ਉਹਨੂੰ ਬਹਾਨਾ ਮਾਰਤਾ, ਕਹਿੰਦਾ ਕੋਈ ਜ਼ਰੂਰੀ ਕੰਮ ਹੋ ਗਿਆ ਤੇ ਤੂੰ ਕਹਿੰਦਾ ਇਕੱਲਾ ਕਰ ਆ, ਵੀ ਮੈਨੂੰ ਜ਼ਰੂਰੀ ਕੰਮ ਪੈ ਗਿਆ। ਚੱਲ ਭਾਈ ਉਹ ਇਕੱਲਾ ਵਗ ਗਿਆ, ਸਾਰੇ ਖੇਤ ਨਾਲੇ ਉਹਦੇ ਆਲੇ ਨਾਲੇ ਆਪਦੇ ਆਲੇ ਵਾਹ ਆਇਆ। ਚੱਲ ਭਾਈ ਵਾਹ ਆਇਆ ਤੇ ਫੇਰ ਉਹ ਬੀਜਣਾ ਤੀਗਾ, ਬੀਜਣੀ ਤੀਗੀ, ਜਦੋਂ ਬੀਜ ਬਿਜਾਈ ਕਰਨੀ ਤੀਗੀ, ਉਹਨੇ ਆਪਦੇ ਭਰਾ ਨੂੰ ਫੇਰ ਕਿਹਾ, ਕਹਿੰਦਾ ਵੀ ਭਰਾਵਾ, ਕਹਿੰਦਾ ਵੀ ਆ ਜਾ ਆਪਾਂ, ਕਹਿੰਦਾ ਵੀ ਫਸਲ ਬੀਜਣੀ ਹੈਗੀ ਤੇ ਵੀ ਤੂੰ ਆ ਜਾ ਆਪਾਂ ਖੇਤ ਚੱਲੀਏ ਜੀ। ਉਹਨੂੰ ਕਹਿੰਦਾ ਵੀ ਚੱਲ ਕੋਈ ਨਾ ਵੀ ਮੈਂ ਆ ਜਾਊਂਗਾ ਤੇ ਤੂੰ ਚੱਲ, ਇੰਨੇ ਮੈਂ ਆਉਣਾ ਗਾ, ਮੇਰੇ ਇੱਕ ਕੰਮ ਯਾਦ ਆ ਗਿਆ, ਕਹਿੰਦਾ ਮੈਂ ਫਿਰ ਉਹ ਕੰਮ ਕਰਕੇ ਆਉਣਾ ਗਾ। ਉਹਨੂੰ ਫੇਰ ਬਹਾਨਾ ਲਾਤਾ। ਤੇ ਭਾਈ ਉਹ ਫੇਰ ਨਹੀਂ ਗਿਆ, ਉਹ ਇਕੱਲੇ ਨੇ ਭਾਈ ਵਿਚਾਰੇ ਨੇ ਫੇਰ ਬੀਜਤੀ। ਫੇਰ ਭਾਈ ਉਹ ਚੱਲ ਹੁਣ ਖੇਤ 'ਚ ਤਾਂ ਜਦੋਂ ਖੇਤੀਬਾੜੀ ਕਰਦੇ ਆਂ ਆਪਾਂ ਹਨਾ, ਕਦੇ ਗੁੱਡਣ ਗੜਈਏ ਦਾ, ਕਦੇ ਕਾਸੇ ਦਾ, ਕਦੇ ਕਾਸੇ ਦਾ ਕੱਖ ਕੰਡਾ ਕੱਢਣਾ ਵਿੱਚੋਂ, ਤੇ ਕੰਮ ਹੁੰਦਾ ਹੀ ਹੈਗਾ। ਤੇ ਭਾਈ ਉਹਨੇ ਕੀ ਕਰਿਆ, ਉਹਨੂੰ ਫੇਰ ਕਿਹਾ, ਕਹਿੰਦਾ ਵੀ ਭਰਾਵਾ ਆ ਜਾ, ਕਹਿੰਦਾ ਵੀ ਆਪਾਂ ਖੇਤ ਰੇਹ ਸਪਰੇਅ, ਰੇਹ ਪਾਉਣੀ ਆਗੀ ਕੋਈ, ਤੇ ਕੋਈ ਗੁੱਡ ਗੜਈਆ ਕਰਨਾ। ਜਦੋਂ ਵੀ ਉਹਨੂੰ ਕਿਹਾ ਕਰੇ ਤੇ ਭਾਈ ਉਹ ਜਵਾਬ ਦੇ ਦੇ। ਜਦ ਭਾਈ ਉਹ ਉਦੋਂ ਹੀ ਬਹਾਨਾ ਬਣਾ ਦਿਆ ਕਰੇ, ਜਾਇਆ ਨਾ ਕਰੇ। ਤੇ ਭਾਈ ਉਹਨੇ ਆਖਿਆ ਵੀ ਚੱਲ ਕੋਈ ਨਹੀਂ, ਉਹਦੇ ਮਨ 'ਚ ਇੰਨਾ ਹੈ ਨਹੀਂ ਤੇ ਅਲਸਲ ਜਿਹਾ ਦੇਖ, ਤੇ ਵੀ ਚਲ ਉਹਨੂੰ ਕੰਮ ਹੋ ਜਾਂਦਾ ਕੋਈ। ਉਹ ਤਾਂ ਐਂ ਸਮਝ ਲੈਂਦਾ ਤੇ ਵੀ ਚੱਲ ਇਹਨੂੰ ਕੋਈ ਕੰਮ ਹੋ ਜਾਂਦਾ ਹੈਗਾ, ਵੀ ਤਾਂ ਨਹੀਂ ਚੱਲ ਆਇਆ ਹੈਗਾ। ਚੱਲ ਭਾਈ ਫਸਲ ਦੇ ਗਈ, ਫਸਲ ਵੀ ਪੱਕ ਗਈ ਤੇ ਪੱਕ ਗਈ ਤੇ ਵੱਢ ਵੀ ਲਈ, ਫਸਲ ਕੱਢ ਲਈ। ਜਦੋਂ ਕੱਢ ਲਈ, ਖੇਤ 'ਚ ਫਸਲ ਪਈ ਆਗੀ ਤੇ ਉਹਨਾਂ ਨੇ ਆਖਿਆ ਵੀ ਅੱਜ ਜਾ ਕੇ ਆਪਾਂ ਫਸਲ ਆਪਦੀ ਵੰਡ ਲਾਂਗੇ ਤੇ ਵੰਡ ਕੇ ਫਸਲ ਤੇ ਵੀ ਆਪਾਂ ਚੱਲ ਅੱਧੋ ਅੱਧੀ ਆਪਦੀ ਕਰਕੇ ਆਪੋ ਆਪਣੇ ਘਰੇ ਢੋ ਲਾਂਗੇ। ਤੇ ਭਾਈ ਚੱਲ ਕਹਿੰਦੇ, ਉਹ ਉਹਨੂੰ ਕਹਿੰਦਾ ਹੈਗਾ ਤੇ ਆਪਦੇ ਭਰਾ ਨੂੰ ਵੀ ਚੱਲ ਆਪਾਂ ਖੇਤ ਅੱਜ ਫਸਲ ਵੰਡਣੀ ਹੈਗੀ। ਵੱਡੇ ਚੁਸਤ ਚਲਾਕ ਤੀ, ਉਹਨੂੰ ਕਹਿੰਦਾ ਛੋਟਾ। ਤੇ ਉਹ ਕਹਿੰਦਾ ਵੀ ਫਸਲ ਤਾਂ ਵੰਡਣੀ ਆ, ਤੂੰ ਅੱਜ ਤੜਕੇ ਗੱਲਾਂ ਕਰੀ ਜਾਂਦਾ ਤੀਗਾ, ਕਹਿੰਦਾ ਤੇ ਵੀ ਮੈਂ ਕਿਤੇ ਕੰਮ ਜਾ ਕੇ ਆਉਣਾ ਰਿਸ਼ਤੇਦਾਰੀ 'ਚ, ਵੀ ਜੇ ਤੂੰ ਜਾਣਾ ਜਾ ਆ ਕੰਮ, ਕਹਿੰਦਾ, ਤੇ ਰਿਸ਼ਤੇਦਾਰੀ 'ਚ ਤੈਨੂੰ ਕੰਮ ਆਗਾ। ਕਹਿੰਦਾ ਨਾ ਭਰਾਵਾ, ਵੀ ਮੈਂ ਤਾਂ ਜਾਂਦਾ ਨੀ ਗਾ, ਵੀ ਆਪਣੀ ਤਾਂ ਫਸਲ ਵੰਡਣ ਵਾਲੀ ਪਈ ਹੈਗੀ ਦੇਖ ਨਾ, ਤੇ ਵੀ ਮੈਂ ਫੇਰ ਜਾ ਆਊਂ ਇੱਕ ਦੋ ਦਿਨਾਂ ਥਾਈਂ, ਵੀ ਆਪਾਂ ਕੇਰਾਂ ਫਸਲ ਆਪਾਂ ਵੰਡ ਲਈਏ ਤੇ ਘਰੇ ਢੋ ਲਈਏ, ਤੇ ਵੀ ਉਦੂੰ ਬਾਅਦ ਵੀ ਫਿਰ ਵੰਡ ਲਾਂਗੇ, ਆਹ ਕਰ ਲਾਂਗੇ, ਵੀ ਮੈਂ ਫੇਰ ਜਾ ਆਊਂਗਾ। ਕਹਿੰਦਾ ਨਾ ਨਾ, ਕੋਈ ਨੀ, ਫਿਰ ਕੀ ਹੁੰਦਾ, ਮੇਰੇ ਸਿਰ ਤੇ ਤੈਨੂੰ ਕੀ ਫਿਕਰ ਹੈਗਾ, ਕਹਿੰਦਾ, ਤੇ ਤੂੰ ਵਗ ਜਾ, ਕਹਿੰਦਾ, ਸਵੇਰੇ ਮੁੜ ਆਵੇਂਗਾ, ਕਹਿੰਦਾ, ਤੇ ਮੈਂ ਵੰਡ ਕੇ, ਕਹਿੰਦਾ, ਫਸਲ ਆਪਣੀ ਤੇ ਅੱਧੀ ਤੇਰੇ ਘਰੇ ਪਹੁੰਚਾ ਦੂੰਗਾ, ਅੱਧੀ ਕਹਿੰਦਾ ਮੈਂ ਆਪਦੇ ਘਰੇ ਲਾ ਲੂੰਗਾ। ਕਹਿੰਦਾ ਚੰਗਾ ਠੀਕ ਆ ਭਰਾਵਾ, ਐਂ ਕਰ ਲੈ ਚੱਲ ਫਿਰ, ਏਦੂੰ ਉੱਤੋਂ ਦੀ ਹੋਰ ਕੀ ਚੰਗਾ, ਕਹਿੰਦਾ, ਜਦ ਤੂੰ ਫਸਲ ਕਹਿੰਦਾ ਵੀ ਮੈਂ ਵੰਡ ਦੂੰਗਾ। ਕਹਿੰਦਾ ਠੀਕ ਆ। ਤੇ ਉਹ ਤੇ ਹੁਣ ਚੁਸਤ ਚਲਾਕ, ਉਹਦੇ ਮਨ 'ਚ ਤੀਆਂ ਚਲਾਕੀਆਂ, ਉਹ ਤਾਂ ਭਾਈ ਵਗ ਗਿਆ ਰਿਸ਼ਤੇਦਾਰੀ 'ਚ। ਜਦੋਂ ਆਪਦੀ ਰਿਸ਼ਤੇਦਾਰੀ 'ਚ ਵਗ ਗਿਆ, ਮਗਰੋਂ ਜਿਹੜਾ ਚੁਸਤ ਚਲਾਕ ਭਾਈ ਤੀਗਾ, ਉਹਨੇ ਆਪਦੇ ਘਰ ਵਾਲੀ ਨਾਲ ਰਾਏ ਕਰਕੇ ਕਹਿੰਦਾ, ਤੇਰੇ ਪੇਕਿਆਂ ਦੇ ਘਰੇ ਜਿਹੜਾ ਇੱਕ ਪੁਰਾਣਾ ਘਰ ਪਿਆ ਗਾ, ਉਹਦੇ ਵਿੱਚ ਜੇ ਆਪਾਂ ਕਹਿੰਦਾ ਫਸਲ ਉੱਥੇ ਪਹੁੰਚਾ ਦਈਏ ਕਹਿੰਦਾ ਸਾਰੀ, ਤੇ ਆਪਾਂ ਕਹਿੰਦਾ ਮਗਰੋਂ ਕਹਿੰਦਾ ਵੀ ਚੋਰੀ ਹੋ ਗਈ। ਕਹਿੰਦੀ ਠੀਕ ਆ। ਉਹ ਦੋਨੇ ਚੁਸਤ ਚਲਾਕ ਤੇ ਚਲਾਕੀਆਂ ਜਿਹੀਆਂ ਕਰਦੇ ਹੁੰਦੇ ਤੇ ਹਰੇਕ ਨਾਲ ਦੇਖ। ਤੇ ਉਹਨੇ ਕੀ ਕਰਿਆ, ਕਹਿੰਦੇ ਭਾਈ ਉਹਨੇ ਤਾਂ ਲੈ ਕੇ, ਜਦ ਉਹ ਵਗ ਗਿਆ ਤੇ ਮਗਰੋਂ ਜਿਉਂ ਲੱਗੇ ਉਹਦੇ ਢੋਆ ਢਵਾਈ ਕਰਨ, ਢੋ ਢੋ ਕੇ ਕਹਿੰਦਾ ਉੱਥੇ ਆਪਦੇ ਸਹੁਰਿਆਂ ਦੇ ਪੁਰਾਣਾ ਘਰ ਤੀਗਾ, ਉਹਦੇ ਵਿੱਚ ਕਹਿੰਦਾ ਸਾਰੀ ਫਸਲ ਇਕੱਠੀ ਕਰਤੀ, ਇਕੱਠੀ ਕਰਕੇ ਬਾਹਰ ਜਿੰਦਾ ਲਾਤਾ। ਕਿਉਂ ਰਹਿੰਦੇ ਤਾਂ ਹੈ ਨਹੀਂ ਤੇਗੇ, ਅਗਲੇ ਨੇ ਹੋਰ ਘਰ ਪਾ ਲਿਆ ਹੋਊਗਾ, ਪੁਰਾਣਾ ਘਰ ਤੀਗਾ। ਤੇ ਭਾਈ ਉੱਥੇ ਇਕੱਠੀ ਕਰਕੇ ਤੇ ਚੱਲ ਜਿੰਦਾ ਲਾਤਾ। ਤੇ ਮਗਰੋਂ ਦੂਜੇ ਦਿਨ ਉਹਦਾ ਜਦੋਂ ਭਰਾ ਆਇਆ, ਉਹਨੂੰ ਪਤਾ ਲੱਗ ਗਿਆ ਵੀ ਅੱਜ ਆਊਗਾ, ਵੀ ਹੁਣ ਆਉਣ ਵਾਲਾ ਗਾ। ਜਦੋਂ ਉਹਦਾ ਭਰਾ ਆਇਆ ਤੇ ਵੀ ਖੇਤ ਆਊ, ਉਦੋਂ ਆਉਣ ਤੋਂ ਪਹਿਲਾਂ ਖੇਤ ਵਗ ਗਿਆ। ਖੇਤ ਬੈਠਾ ਭਾਈ ਰੋਈ ਜਾਂਦਾ ਹੈਗਾ। ਤੇ ਜਦੋਂ ਉਹਦਾ ਭਰਾ ਆਇਆ, ਆ ਕੇ ਆਪਦੇ ਘਰ ਵਾਲੀ ਨੂੰ ਕਹਿੰਦਾ ਤੇ ਵੀ ਫਸਲ, ਕਹਿੰਦਾ ਆਪਣੇ ਘਰੇ ਵੀ ਫਸਲ ਆ ਗਈ ਅੱਧੀ? ਕਹਿੰਦੀ ਵੀ ਨਾ, ਆਪਣੇ ਤਾਂ ਘਰੇ ਆਈ ਨੀ ਗੀ। ਕਹਿੰਦਾ ਅੱਛਾ, ਆਈ ਨੀ, ਵੀ ਭਰਾ ਤਾਂ ਮੈਨੂੰ ਕਹਿੰਦਾ ਸੀਗਾ ਵੀ ਮੈਂ ਅੱਧੀ ਤੇਰੇ ਘਰੇ ਵੰਡ ਕੇ ਉਹ ਸੁਟਿਆ ਦੂੰਗਾ ਤੇ ਅੱਧੀ ਮੈਂ ਆਪਦੇ ਘਰੇ ਸਿੱਟ ਲੂੰਗਾ। ਕਹਿੰਦੀ ਨਾ, ਫਸਲ ਤਾਂ ਆਪਣੇ ਘਰੇ ਆਈ ਨੀ ਗੀ। ਕਹਿੰਦਾ ਚੱਲ ਮੈਂ ਖੇਤ ਜਾਨਾ, ਦੇਖ ਲਾਂਗਾ ਜਾ ਕੇ ਚੱਲ। ਜਦ ਭਾਈ ਚਲੋ ਖੇਤ ਗਿਆ, ਖੇਤ ਦੇਖਿਆ ਤੇ ਉਹਦਾ ਭਰਾ ਬੈਠਾ ਤੇ ਭਾਈ ਰੋਈ ਜਾਂਦਾ ਗਾ। ਉਹ ਕਹਿੰਦਾ ਵੀ ਭਰਾਵਾ ਤੈਨੂੰ ਕੀ ਹੋ ਗਿਆ, ਤੂੰ ਰੋਈ ਜਾਂਦਾ ਗਾ? ਤੇ ਕਹਿੰਦਾ ਰੋਂਦਾ ਤਾਂ ਮੈਂ ਆਂਗਾ, ਕਹਿੰਦਾ ਆਪਣੀ ਤਾਂ ਕੋਈ ਫਸਲ ਕਹਿੰਦਾ ਚੋਰੀ ਕਰਕੇ ਲੈ ਗਿਆ। ਕਹਿੰਦਾ ਅੱਛਾ, ਕਹਿੰਦਾ ਤੇ ਕਹਿੰਦਾ ਚੋਰੀ ਹੋ ਗਈ ਆਪਣੀ ਫਸਲ? ਕਹਿੰਦਾ ਹੋਰ, ਕਹਿੰਦਾ ਕੋਈ ਪਤਾ ਨਹੀਂ ਕੌਣ। ਕਹਿੰਦਾ ਵੀ ਚੱਲ ਕੋਈ ਨਾ, ਜਿਵੇਂ ਰੱਬ ਨੂੰ ਮਨਜ਼ੂਰ ਸੀਗਾ, ਦੇਖ ਨਾ ਜਿਵੇਂ ਲਿਖਿਆ ਕਰਮਾਂ ਚ ਉਵੇਂ ਹੀ ਬਣਦਾ ਗਾ। ਚੱਲ ਕੋਈ ਨਹੀਂ, ਹਨਾ। ਤੇ ਭਾਈ ਚਲੋ ਘਰੇ ਆ ਗਿਆ, ਘਰੇ ਆ ਕੇ ਤੇ ਦੋਨੇ ਭਾਈ ਘਰੇ ਆ ਗਏ। ਜਦ ਭਾਈ ਉਹ ਆਪਦੇ ਘਰੇ, ਉਹ ਆਪਦੇ ਘਰ ਨੂੰ ਲੰਘ ਗਿਆ, ਉਹ ਆਪਦੇ ਘਰ ਨੂੰ ਲੰਘ ਗਿਆ। ਓਨਾ ਚਿਰ ਤਾਂ ਉਹ ਵੱਡਾ ਰੋਂਦਾ ਰਿਹਾ, ਮਗਰਮੱਛ ਦੇ ਅੱਥਰੂ ਵਹਾਉਂਦਾ ਰਿਹਾ। ਜਦੋਂ ਭਾਈ ਆਪਦੇ ਘਰ ਨੂੰ ਮੁੜ ਗਿਆ, ਉਹ ਆਪਦੇ ਘਰ ਨੂੰ ਮੁੜ ਗਿਆ, ਫਿਰ ਹੱਸਦਾ ਜਾਵੇ। ਤੇ ਭਾਈ ਚਲੋ ਘਰੇ ਜਾ ਕੇ ਆਪਦੇ ਘਰ ਵਾਲੇ ਨੂੰ ਕਹਿੰਦਾ ਵੀ ਆਪਣੀ ਤਾਂ ਫਸਲ, ਕਹਿੰਦਾ, ਵੀ ਚੋਰੀ ਹੋ ਗਈ, ਕਹਿੰਦਾ, ਤੇ ਸਾਰੀ ਫਸਲ ਚੋਰੀ ਹੋ ਗਈ। ਕਹਿੰਦੀ ਕੀ ਕਰਾਂਗੇ ਸਾਲ ਭਰ, 6 ਮਹੀਨੇ, ਕਹਿੰਦੀ ਕਿੱਥੋਂ ਖਾਵਾਂਗੇ, ਕਹਿੰਦੀ। ਤੇ ਕਹਿੰਦੀ ਚੱਲ ਤੂੰ ਐਂ ਕਰ, ਕਹਿੰਦੀ ਵੀ ਹੁਣ ਖਾਵਾਂਗੇ ਤਾਂ ਸਹੀ, ਵੀ ਹੁਣ ਕੀ ਕਰਾਂਗੇ ਫਿਰ, ਸਾਲ ਭਰ 6 ਮਹੀਨੇ ਲੰਘਣੇ ਵੀ ਨਹੀਂ। ਕਹਿੰਦੀ ਤੂੰ ਵੀ ਐਂ ਕਰ, ਕਹਿੰਦੀ ਜਿਹੜੀ ਆਪਣੀ ਜ਼ਮੀਨ ਆ ਗਈ, ਉਹਨੂੰ ਤੂੰ ਵਾਹ ਕੇ, ਕਹਿੰਦੀ, ਤੇ ਉਹਦੇ 'ਚ, ਕਹਿੰਦੀ, ਕੇਰਾਂ ਆਲੂ ਲਾ ਦੇ। ਅੱਛਾ। ਥੋੜ੍ਹੇ ਜਿਹੇ ਥਾਂ 'ਚ, ਅੱਧੇ ਥਾਂ 'ਚ, ਕਹਿੰਦੀ ਤੂੰ ਆਲੂ ਲਾ ਦੇ। ਜਿਹੜੀ ਕੁਛ ਆਪਣੀ ਬੰਜਰ ਜਿਹੀ ਊਂ ਛੱਡੀ ਪਈ ਤੀ ਉਹਨਾਂ ਦੀ, ਉਹਦੇ ਵਿੱਚ ਆਲੂ ਲਾ ਦੇ, ਕਹਿੰਦੀ ਆਲੂ ਲਾ ਦੇ, ਆਲੂ ਹੋ ਜਾਣਗੇ, ਕਹਿੰਦੀ ਚੱਲ ਕੁਛ ਉਹਨਾਂ ਨਾਲ ਗੁਜ਼ਾਰਾ ਕਰ ਲਾਂਗੇ ਇੰਨੇ, ਕਹਿੰਦੀ ਚੱਲ ਭਾਈ ਕਣਕ ਆ ਜਾਊਗੀ, ਕਣਕ ਬੀਜ ਲਾਂਗੇ, ਕਹਿੰਦੀ ਫਿਰ। ਕਹਿੰਦਾ ਠੀਕ ਆ, ਚੰਗਾ। ਆਲੂ ਗੰਢੇ ਲਾ ਦੇ, ਕਹਿੰਦੀ ਉਹ ਆਪਾਂ ਵੇਚ ਲਾਂਗੇ, ਉਹਦੇ ਨਾਲ ਆਪਣਾ ਟਾਈਮ ਪਾਸ ਹੋ ਜਾਊਗਾ। ਤੇ ਭਾਈ ਕਹਿੰਦਾ ਚੰਗਾ, ਚੱਲ ਭਾਈ ਉਹਨਾਂ ਰਾਏ ਕਰਕੇ ਪੈ ਗਏ। ਤੇ ਤੜਕੇ ਨੂੰ ਭਾਈ ਉਹ ਕਹਿੰਦਾ ਚੱਲ ਮੈਂ, ਕਹਿੰਦਾ, ਉਹਨੂੰ ਜਿਹੜੀ ਆਪਣੀ ਜ਼ਮੀਨ ਪਈ ਆ ਉਹਨੂੰ, ਕਹਿੰਦਾ ਵੀ ਲੋਟ ਕਰ ਆਵਾਂ। ਕਹੀ ਲੈ ਕੇ ਵਗ ਗਿਆ ਤੇ ਭਾਈ ਜਦੋਂ ਖੇਤ ਆਪਦਾ ਤੇ ਉਹਨੂੰ ਚੱਲ ਲੱਗ ਗਿਆ ਲੋਟ ਕਰਨ, ਘੜਨ ਲੱਗ ਗਿਆ ਵੱਟਾਂ ਵੁੱਟਾਂ ਜਿਹੀਆਂ ਦੇਖ ਕੇ ਭਾਈ। ਤੇ ਚੱਲ ਕਹਿੰਦਾ ਇਹਨੂੰ ਮੈਂ ਵਧੀਆ ਬਣਾ ਕੇ ਤੇ ਰੇਹ ਪਾ ਕੇ ਰੂੜੀ ਦੀ ਤੇ ਵਧੀਆ ਬਣਾ ਕੇ, ਕਹਿੰਦਾ ਚੱਲ ਆਲੂ ਗੰਢੇ ਲਾ ਦੂੰਗਾ। ਤੇ ਉਹ ਜੀਰੀ ਦੀ ਫਸਲ ਤੀਗੀ ਦੇਖ, ਤੇ ਚੱਲ ਕਣਕ ਬੀਜ ਲਾਂਗੇ ਭਾਈ, ਐਂ ਕਰਕੇ ਚੱਲ ਭਾਈ ਜਦੋਂ ਉਹ 2 ਦਿਨ ਹੋ ਗਏ ਤੇ ਉਹਨੂੰ ਜਾਂਦੇ ਨੂੰ ਗੁੜਦਾ ਰਿਹਾ, ਉਹਨੂੰ ਕਹੀ ਨਾਲ ਪੱਟਦਾ ਰਿਹਾ ਵੀ ਵਧੀਆ ਬਣਾ ਦੂੰਗਾ ਤੇ ਇੱਕੋ ਜਿਹਾ ਪੱਧਰ ਕਰਕੇ। ਤੇ ਭਾਈ ਉਹਦੇ ਤਾਂ ਕਹੀ ਨਾਲ ਜਿਉਂ ਜਿਉਂ ਉਹ ਪੱਟਦਾ ਸੀਗਾ ਤੇ ਕੁਛ ਕਹੀ ਦੇ ਵਿੱਚ ਲੱਗਿਆ। ਜਦੋਂ ਹੁਣ ਲੱਗਿਆ ਤੇ ਜਦੋਂ ਉਹਨੇ ਦੇਖਿਆ ਵੀ ਕੀ ਵੱਜਿਆ ਇਹ, ਦੁਬਾਰੋਂ ਆਲੇ ਦੁਆਲੇ ਮਿੱਟੀ ਜਿਹੀ ਕਹੀ ਨਾਲ ਬੋਚ ਬੋਚ ਕੇ ਉਹ ਕਰਿਆ ਤੇ ਭਾਈ ਉਹਦੇ ਵਿੱਚ ਤਾਂ ਇੱਕ ਘੜਾ ਨਿਕਲਿਆ। ਜਦੋਂ ਘੜਾ ਦੇਖਿਆ ਉਹਨੇ ਤੇ ਭਈ ਉਹਨੇ ਹੌਲੀ ਹੌਲੀ ਆਲੇ ਦੁਆਲੇ ਮਿੱਟੀ ਪਰੇ ਪਰੇ ਕਰਕੇ ਕਹੀ ਨਾਲ ਤੇ ਉਹ ਜਦੋਂ ਘੜਾ ਕੱਢਿਆ, ਐਡਾ ਸਾਰਾ ਝੱਕਰਾ ਕੱਢਿਆ ਤੇ ਉਹ ਭਾਈ ਉਹਦਾ ਮੋਹਰਾਂ ਦਾ ਭਰਿਆ ਪਿਆ। ਜਦੋਂ ਮੋਹਰਾਂ ਦਾ ਘੜਾ ਭਰਿਆ ਪਿਆ ਤੇ ਭਾਈ ਉਹ ਚੱਲ ਚੁੱਪ ਕਰਕੇ ਬੋਚ ਕੇ ਘਰੇ ਲੈ ਆਇਆ। ਲਿਆ ਕੇ ਉਹਦੇ ਘਰ ਵਾਲੀ ਨੂੰ ਕਹਿੰਦਾ ਤੇ ਕਹਿੰਦਾ, ਆਹ ਮੋਹਰਾਂ ਦਾ ਘੜਾ ਥਿਆਇਆ ਉੱਥੋਂ, ਕਹਿੰਦਾ। ਤੇ ਕਹਿੰਦੀ ਵੀ ਚੱਲ ਵਧੀਆ ਹੋਇਆ, ਕਹਿੰਦੀ ਚੱਲ ਆਪਣਾ ਟਾਈਮ ਪਾਸ ਹੋ ਜਾਊਗਾ। ਤੇ ਦੂਜੇ ਦਿਨ ਭਾਈ ਉਹਨਾਂ ਨੇ ਕੀ ਕਰਿਆ, ਕਹਿੰਦੀ ਐਂ ਕਰ, ਆਹ ਦੋ ਮੋਹਰਾਂ ਲੈ ਜਾ ਤੇ ਕਹਿੰਦੀ ਨਾਲ ਤਾਂ ਜਿਹੜਾ ਆਪਣੇ ਹੁਣ ਖਾਣ ਨੂੰ ਕਣਕ ਉਹ ਨਹੀਂ ਹੈਗਾ, ਅਨਾਜ ਨਹੀਂ ਹੈਗਾ ਜਿਹੜਾ, ਉਹ ਲੈ ਆ, ਕਹਿੰਦੀ ਨਾਲੇ ਜਿਹੜਾ ਘਰ ਦਾ ਸਮਾਨ ਆਗਾ, ਸੌਦਾ ਪੱਤਾ ਸਾਰਾ ਲੈ ਆ। ਤੇ ਕਹਿੰਦਾ ਚੰਗਾ, ਕਹਿੰਦਾ ਨਾਲੇ ਜਿਹੜਾ ਕਹਿੰਦੀ ਬੀ ਬੂ ਬੀਜਣਾ, ਆਲੂ ਊਲੂ ਬੀਜਣੇ ਨੇ, ਵੀ ਤੂੰ ਆਲੂ ਗੰਢੇ ਫੱਕ ਫੁੱਕ ਉਹ ਲੈ ਆ। ਚੱਲ ਭਾਈ ਕਹਿੰਦਾ ਚੰਗਾ ਭਾਈ ਆਪਦਾ ਲੈਣ ਵਗ ਗਿਆ, ਲੈ ਆਇਆ।
ਆ ਜਾ ਵੀਰੇ, ਆ। ਓਏ, ਡਿੱਗ ਪਿਆ।
ਜਦ ਉੱਥੋਂ ਲੈ ਆਇਆ ਭਾਈ ਆਪਦਾ ਲਿਆ ਕੇ ਚੱਲ ਬੀਜ ਬਜਾਰਾ ਕਰਤਾ ਤੇ ਚੱਲ ਭਾਈ ਐਈਂ ਆਪਦਾ ਟਾਈਮ ਪਾਸ ਉਹਨਾਂ ਨੇ ਕੀਤਾ। ਦੇ ਫੇਰ ਉਦੂੰ ਬਾਅਦ ਭਾਈ ਉਹ ਜਿਹੜਾ ਵੱਡਾ ਭਰਾ ਤੀ ਚੁਸਤ ਚਲਾਕ ਤੀਗਾ, ਹਨਾ। ਤੇ ਭਾਈ ਜਿਹੜਾ ਵੱਡਾ ਭਰਾ ਤੀਗਾ, ਉਹਨੇ ਕੀ ਕਰਿਆ, ਉਹ ਕਹਿੰਦਾ ਚੱਲ, ਕਹਿੰਦਾ ਵੀ ਜਿਹੜਾ ਆਪਾਂ ਨੇ ਅਨਾਜ ਚੋਰੀ ਕਰਿਆ ਤੀਗਾ ਵੀ ਪਤਾ।
ਲੈ ਡੱਬੀ। ਆ ਲੈ ਲੈ।
ਭਾਈ ਉਹ ਜਦੋਂ ਵੱਡਾ ਭਰਾ ਚਤਰ ਚਲਾਕ ਤੀਗਾ ਜਿਹੜਾ, ਤੇ ਉਹ ਭਾਈ ਉਹਨੇ ਕੀ ਕਰਿਆ, ਕਹਿੰਦਾ ਲੈ ਜਾ, ਕਹਿੰਦਾ ਆਪਾਂ ਤੇ ਚੱਲ ਚੱਲੀਏ, ਕਹਿੰਦਾ ਤੇ ਤੇਰੇ ਪੇਕੀ, ਕਹਿੰਦਾ ਤੇ ਅਨਾਜ ਦੇਖੀਏ, ਕਹਿੰਦਾ ਉਹਨੂੰ ਵੇਚ ਦਾਂਗੇ ਥੋੜ੍ਹਾ ਬਾਹਲਾ, ਕਹਿੰਦਾ। ਤੇ ਭਾਈ ਉਹ ਉੱਥੇ ਵਗ ਗਏ। ਜਦੋਂ ਉਹ ਉੱਥੇ ਗਏ ਤੇ ਉਹਨਾਂ ਨੇ ਭਾਈ ਜਾ ਕੇ ਦੇਖਿਆ ਜਿੰਦਾ ਖੋਲ੍ਹ ਕੇ, ਉਹ ਸਾਰਾ ਅਨਾਜ ਕਨਾ ਹੁਣ ਉਹ ਬੰਦ ਪਿਆ ਤੀਗਾ, ਚੌਲ ਜੀਰੀ ਹੈਗੀ ਤੀਗੀ, ਜੀਰੀ ਨੂੰ ਨਾਲ ਤਾਂ ਚੂਹੇ ਲੱਗ ਗਏ, ਨਾਲੇ ਉਹ ਕੀੜਿਆਂ ਕੂੜਿਆਂ ਨੇ ਕਹਣਾ ਸਾਰਾ ਕੀੜੇ ਲੱਗ ਲੱਗ ਕੇ ਸਾਰਾ ਥੋਥਾ ਕਰਤਾ, ਫੂਸ ਰਹਿ ਗਿਆ ਕੱਲਾ। ਤੇ ਭਾਈ ਸਭ ਖਾਧਾ ਗਿਆ, ਚੌਲ ਵਿੱਚੋਂ ਖਾ ਗਏ। ਭਾਈ ਖਾਲੀ ਘਰ ਪਿਆ ਤੀ, ਹੁਣ ਖਾਲੀ ਘਰ 'ਚ ਤਾਂ ਚੂਹੇ ਹੀ ਹੋਣਗੇ ਕੱਚੇ ਘਰਾਂ 'ਚ ਤਾਂ। ਤੇ ਭਾਈ ਜਦੋਂ ਉਹ ਕੀੜਿਆਂ ਨੇ, ਚੂਹਿਆਂ ਨੇ ਖਾ ਲਿਆ ਅਨਾਜ, ਭਾਈ ਉਹ ਫੱਕ ਰਹਿ ਗਿਆ ਕੱਲਾ। ਤੇ ਭਾਈ ਉਹ ਮੱਥੇ ਤੇ ਹੱਥ ਮਾਰੇ, ਕਹਿੰਦਾ ਵੀ ਮੈਂ ਤਾਂ ਦੇਖ ਉਹ ਵੀ ਕਰਿਆ ਤੀ ਚੁਸਤ ਚਲਾਕੀ ਨਾਲ, ਕਹਿੰਦਾ ਲੁਕੋਇਆ ਤੀਗਾ ਵੀ ਦੁੱਗਣਾ ਅਨਾਜ ਹੋ ਗਿਆ ਆਪਣੇ। ਤੇ ਕਹਿੰਦਾ ਵੀ ਇਹ ਤਾਂ ਕਹਿੰਦਾ ਉਹ ਹੋ ਗਿਆ, ਕਹਿੰਦਾ ਫਸਲ ਹੋਈ ਤੀ ਬਾਹਲੀ ਵਧੀਆ, ਜਦੋਂ ਮਿਹਨਤ ਕਰਦਾ ਤੀਗਾ ਦੇਖ।
ਖਰਾਬ ਹੋ ਗਿਆ।
ਤੇ ਭਾਈ ਜਦੋਂ ਉਹ ਚੱਲ ਚੁੱਪ ਕਰ ਗਏ, ਆਪਦਾ ਚੁੱਪ ਕਰਕੇ ਆ ਗਏ। ਤੇ ਉਹਦਾ ਤਾਂ ਮੰਦਾ ਹਾਲ ਹੋ ਹੀ ਗਿਆ। ਤੇ ਉਹਨਾਂ ਨੂੰ ਦੇਖੋ ਹੁਣ ਮੋਹਰਾਂ ਦਾ ਘੜਾ ਥਿਆ ਗਿਆ ਤੀਗਾ। ਤੇ ਜਦੋਂ ਘੜਾ ਝੱਕਰਾ ਥਿਆ ਗਿਆ ਤੀ ਮੋਹਰਾਂ ਦਾ, ਤੇ ਭਾਈ ਉਹ ਆਪਦੀ ਜਦੋਂ ਆਪਦੀ ਕੋਈ ਜ਼ਰੂਰਤ ਹੁੰਦੀ ਤੀ, ਇੱਕ ਮੋਹਰ ਕੱਢ ਕੇ ਵੇਚ ਲੈਂਦੇ ਤੇ ਆਪਦਾ ਆਪੇ ਚੱਲ ਉਹ ਕਰ ਲੈਂਦੇ। ਤੇ ਉਹ ਭੋਲੇ ਭਾਲੇ ਤੇ ਨਾ ਕਿਸੇ ਨੂੰ, ਉਹਨਾਂ ਨੂੰ ਨਾ ਚਤਰ ਚਲਾਕੀਆਂ ਆਉਂਦੀਆਂ ਤੀਗੀਆਂ, ਨਾ ਉਹਨਾਂ ਦੇ ਮਨ 'ਚ ਮੈਲ ਤੀਗੀ। ਉਹ ਤਾਂ ਜਿਵੇਂ ਕੋਈ ਕਹਿ ਦਿੰਦਾ ਤੀ ਉਵੇਂ ਅਗਲੇ ਤਾਂ ਸੱਚ ਮੰਨ ਲੈਂਦੇ ਤੇ ਜਿਵੇਂ ਆਪਦੇ ਮਨ 'ਚ ਕੋਈ ਜਿਹੀ ਜਿਹੀ ਗੱਲ ਹੁੰਦੀ ਤੀ, ਉਹੀ ਜਿਹੀ ਅਗਲੇ ਨੂੰ ਦੱਸ ਦਿੰਦੇ ਤੇਗੇ।
ਕਹਿ ਦਿੰਦੇ ਸੀ।
ਹਾਂ, ਤੇ ਭਾਈ ਉਹਨਾਂ ਦਾ ਕੰਮ ਵਧੀਆ ਹੁੰਦਾ ਗਿਆ। ਤੇ ਉਹ ਭਾਈ ਦਿਨੋਂ ਦਿਨ ਜਮਾਂ ਮਰਨ ਵਾਲਾ ਹੋ ਗਿਆ, ਜਮਾਂ ਹੀ ਐਂ ਹੋ ਗਿਆ, ਗਰੀਬ ਹੋ ਗਏ ਜਮਾਂ ਹੀ, ਕੁਛ ਵੀ ਨਾ ਰਿਹਾ। ਕਹਿੰਦੇ ਬੇਈਮਾਨੀ ਦਾ ਪਿੜ ਖਾਲੀ ਹੁੰਦਾ ਗਾ। ਤੇ ਭਾਈ ਉਹਨਾਂ ਦਾ ਬੁਰਾ ਹਾਲ ਹੋ ਗਿਆ। ਉਹ ਕਹਿੰਦੇ ਵੀ ਹੁਣ ਕੀ ਕਰੀਏ ਆਪਾਂ, ਕਹਿੰਦੇ ਤੇ ਆਪਣਾ ਤਾਂ ਇਹ ਦੇਖੋ, ਜੇ ਆਪਾਂ ਕਿਸੇ ਨਾਲ ਬੇਈਮਾਨਾ ਕਰਦੇ ਆਂ, ਹਨਾ, ਬੇਈਮਾਨੇ ਦਾ ਪਿੜ ਖਾਲੀ ਆ। ਬੇਈਮਾਨੇ ਦਾ ਅੰਤ ਹੁੰਦਾ ਹੀ ਹੁੰਦਾ ਗਾ। ਉਹ ਭੁੱਖਾ ਰੜਨ ਲੱਗ ਗਿਆ। ਉਹਨੇ ਆਖਿਆ ਵੀ ਮੇਰਾ ਤਾਂ ਬੁਰਾ ਹਾਲ ਹੋ ਗਿਆ, ਹੁਣ ਮੈਂ ਕੀ ਕਰਾਂ? ਤੇ ਦੋਨੇ ਭਾਈ ਉਹਨਾਂ ਨੂੰ ਪਛਤਾਵਾ ਹੋਇਆ, ਫਿਰ ਉਹਨਾਂ ਨੂੰ ਪਤਾ ਲੱਗਿਆ ਤੇ ਵੀ ਉਹ ਆਪਾਂ ਉਹਨੂੰ ਭੋਲਾ ਭਾਲਾ ਸਮਝਦੇ ਤੇਗੇ ਤੇ ਵੀ ਉਹ ਕਿਸੇ ਨਾਲ ਬੇਈਮਾਨਾ ਨਹੀਂ ਤੀ ਕਰਦਾ, ਚਤਰ ਚਲਾਕ ਨਹੀਂ ਤੀ ਇੰਨਾ ਹੈਗਾ, ਆਪਾਂ ਉਹਨੂੰ ਬੋਲਾ ਜਿਹਾ ਸਮਝਦੇ ਤੇ ਭੋਲਾ ਸਮਝਦੇ ਤੇ ਰੱਬ ਨੇ ਦੇਖੋ ਉਹਨੂੰ, ਆਪਾਂ ਉਹਦੇ ਨਾਲ ਐਡੀ ਚਲਾਕੀ ਕੀਤੀ। ਤੇ ਦੋਨੇ ਜੀ ਬੈਠੇ ਰਾਇ ਕਰੀ ਜਾਂਦੇ ਨੇ ਤੇ ਗੱਲਾਂ ਕਰੀ ਜਾਂਦੇ ਨੇਗੇ ਤੇ ਵੀ ਐਂ ਕਰਕੇ ਆਪਾਂ ਜੇ ਉਹਦੇ ਨਾਲ ਚਤਰ ਚਲਾਕੀ ਕੀਤੀ ਗੀ ਤੇ ਆਪਾਂ ਚੋਰੀ ਦਾ ਇਲਜ਼ਾਮ ਲਾਇਆ ਵੀ ਚੋਰੀ ਹੋ ਗਈ ਆਪਣੇ ਤਾਂ ਖੇਤ 'ਚ, ਤੇ ਵੀ ਉਹ ਤਾਂ ਫੇਰ ਵੀ ਕਹਿੰਦੇ ਦੇਖ ਭੁੱਖਾ ਨਹੀਂ ਮਰਦਾ। ਜਿਹੜਾ ਬੰਦਾ ਮਿਹਨਤ ਕਰਦਾ ਉਹ ਭੁੱਖਾ ਵੀ ਨਹੀਂ ਮਰਦਾ ਹੈਗਾ।
ਤੇ ਉਹ ਹੁੰਦਾ ਗਾ ਮਿਹਨਤ ਤੇ ਆਪਦੀ ਤੇ ਮਾਣ ਹੁੰਦਾ ਵੀ ਮੈਂ ਮਿਹਨਤ ਹੋਰ ਕਰ ਲੂੰਗਾ, ਮੈਂ ਭੁੱਖਾ ਨਹੀਂ ਮਰਦਾ ਹੈਗਾ। ਮਿਹਨਤੀਆ ਬੰਦਾ ਹੁੰਦਾ ਜਿਹੜਾ, ਤੇ ਭਾਈ ਉਹ ਤਾਂ ਆਪਦਾ ਸੁੱਖੀ ਰੋਟੀ ਖਾਂਦੇ ਨੇਗੇ, ਮੌਜਾਂ ਮਾਰਦੇ ਨੇਗੇ, ਤੇ ਉਹਨਾਂ ਦਾ ਭਾਈ ਬੁਰਾ ਹਾਲ ਹੋ ਗਿਆ। ਦੇਖੋ, ਜੇ ਕੋਈ ਕਿਸੇ ਨਾਲ ਭਾਈ ਹਨਾ ਮਾੜਾ ਕਰਦਾ ਗਾ ਤੇ ਮੂਹਰੇ ਮਾੜਾ ਹੀ ਭਰਨਾ ਪੈਂਦਾ। ਅੱਗੇ ਤਾਂ ਹੁਣ ਆਏਂ ਤੀਗਾ, ਅੱਗੇ ਤਾਂ ਕਹਿੰਦੇ ਹੁੰਦੇ ਤੇ ਦੂਜੇ ਜਨਮ 'ਚ ਇਹਨੇ ਪਿਛਲੇ ਜਨਮ 'ਚ ਕੋਈ ਮਾੜਾ ਕਰਿਆ ਹੋਊਗਾ ਤਾਂ ਇਹਦੇ ਨਾਲ ਮਾੜਾ ਹੋ ਗਿਆ ਹੈ। ਹੁਣ ਤਾਂ ਇਸੇ ਜਨਮ 'ਚ, ਕਲਯੁੱਗ ਆ, ਹੁਣ ਤਾਂ ਇਸੇ ਜਨਮ 'ਚ ਬੰਦਾ ਭਰ ਜਾਂਦਾ ਗਾ। ਕਿਸੇ ਦਾ ਹੱਕ ਨਾ ਮਾਰੋ, ਕਿਸੇ ਨਾਲ ਬੇਈਮਾਨਾ ਨਾ ਕਰੋ ਤੇ ਪ੍ਰਮਾਤਮਾ ਦੇਖਦਾ ਗਾ। ਤੇ ਆਪਦਾ ਸੱਚਾਈ ਤੇ ਚੱਲੋ, ਸੱਚਾਈ ਉਹ ਸਾਥ ਦਿੰਦੀ ਆਗੀ ਆਪਦੀ, ਹੈਂ। ਤੇ ਹਾਂ, ਸੱਚਾਈ ਕੰਮ ਆਉਂਦੀ ਹੈ, ਮਿਹਨਤ ਦੀ ਕਮਾਈ ਕੰਮ ਆਉਂਦੀ ਹੈਗੀ, ਮਿਹਨਤ ਦਾ ਫਲ ਮਿਲਦਾ ਗਾ ਆਪਾਂ ਨੂੰ।
ਸੱਚਾਈ ਅੱਗੇ ਆਊਗੀ।
ਇਹਦੇ ਵਿੱਚੋਂ ਤੁਹਾਨੂੰ ਕਹਾਣੀ ਚੋਂ ਕੀ ਸਿੱਖਿਆ ਮਿਲਦੀ ਹੈਗੀ ਤੇ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਕਿਸੇ ਦਾ ਹੱਕ ਨਾ ਮਾਰੋ ਤੇ ਸਾਡੇ ਚੈਨਲ ਨੂੰ ਕਰਨਾ ਸਬਸਕ੍ਰਾਈਬ, ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਭਾਈ।